ਸਤਨਾਮ ਵਾਹਿਗੁਰੂ ਸਾਹਿਬ ਜੀ ਜਤ ਸਰੀ ਮਹੱਲਾ ਚੌਥਾ ਘਰ ਪਹਿਲਾ ਚੌਪਦੇ ਇਕ ਓਅੰਕਾਰ ਸਤ ਗੁਰ ਪ੍ਰਸਾਦ ਮੇਰੇ ਹਿਰੇ ਰਤਨ ਨਾਮ ਹਰ ਬਤੇ ਗੁਰ ਹਾਥ ਧਾਇਓ ਮੇਰਾ ਮਾਥਾ ਜਨਮ ਜਨਮ ਕੇ ਕਿਲਬਿਖ ਦੁਖ ਉਤਰੇ ਨਾਮ ਦਿਓ ਰੇਨ ਲੱਖ ਮੇਰੇ ਹੀਰ ਰਤਨ ਨਾਮ ਹਰ ਬਸ ਗੁਰ ਹਾਥ ਧਰਿਓ ਮੇਰਾ ਮਾਥਾ ਨਮ ਜਨਮ ਕੇ ਕਿਲ ਬਿਖ ਦੁਖ ਉਤਰੇ ਗੁਰ ਨਾਮ ਦੀਓ ਰੇਨ ਲਾਖ ਮੇਰੇ ਮਨ ਭਜ ਰਾਮ ਨਾਮ ਸਭ ਅਰਥ ਗੁਰ ਪੂਰ ਹਰ ਨਾਮ ੜਾਇਆ ਨ ਨਾਵੇ ਜੀਵਨ ਫਿਰਥਾ ਰਹਾਓ ਬਿਨ ਗੁਰ ਮੂੜ ਭਾਏ ਹੈ ਮਨ ਮੁਖ ਤੇ ਮੋਹ ਮਾਇਆ ਨਿਤ ਫਠ ਦਰਸਾਤੂ ਚਰਨ ਨਸੇਵੇ ਕਭ ਤੈਨੂੰ ਸਭ ਜਨਮਾਂ ਮੈਂ ਆਖਾਥਾ ਜਿਨ ਸਾਧੂ ਚਰਨ ਸਾਧ ਪਾਗ ਸੇ ਤੈਨੂੰ ਸਫਲਿਓ ਜਨਮ ਸੰਨਹਥ ਮੋਕੋ ਕੀਜੈ ਦਾਸ ਦਾਸ ਤਸਨ ਕੋ हाय दया थारे जगन नाथ था। हम अंधले ध्यान ही नयखानी क्यों चाल मार्ग पंथा हम अंधले अगर ह चल दीज ਜਨ ਨਾਨਕ ਚਲਹਿ ਮਿਲੰਥ ਹਮ ਅੰਧਲੇ ਗਿਆਨ ਹੀਨ ਅਗਿਆਨੀ ਕਿਉ ਚਲਹਿ ਮਾਰਗ ਪੰਥ ਹਮ ਅੰਧਲੇ ਪਉ ਗੁਰ ਅੰਚਲ ਦੀ ਚਾ ਜਗ ਨਾਨਕ ਚਲਹਿ ਮਿਲੰਥਾ ਵਾਜੇ ਗੁਰਜੀ ਦਾ ਖਾਲਸਾ ਵਾਜੇ ਗੁਰਜੀ ਕੀ ਫਤਿਹ ਜੈਤ ਸ੍ਰੀ ਮਹਿਲਾ ਚੌਥਾ ਘਰ ਪਹਿਲਾ ਚਉਪਦੀ ਇਕ ਓੰਕਾਰ ਸਤਗੁਰ ਪ੍ਰਸਾਦ ਮੇ ਰਹੀ ਅਰ ਰਤਨ ਨਾਮ ਹਰ ਵਸਿਆ ਗੁਰ ਹਾਥ ਧਰਿਓ ਮੇਰੇ ਮਾਥ ਜਨਮ ਜਨਮ ਕੀ ਕਿਲ ਵਿਖ ਦੁਖ ਉਤਰੇ ਗੁਰ ਮਾਮ ਦੀਓ ਰੇ ਨ ਲਾਥ ਗੁਰ ਪਿਆਰ ਵਾਲਿਓ ਅੱਜ ਦਾ ਪਾਵਨ ਵਖਵਾਕ ਸੋਢੀ ਸੁਲਤਾਨ ਗੁਰੂ ਰਾਮਦਾਸ ਪਿਤਾ ਜੀ ਦਾ ਬਖਸ਼ਿਸ਼ ਕੀਤਾ ਹੋਇਆ ਜੈਤ ਸਿਰ ਰਾਗ ਅੰਦਰ ਪਾਵਨ ਅੰਗ 696 ਉਤੇ ਸੁਭਾਏ ਮਾਨ ਹੈ ਸਤਿਗੁਰ ਬਖਸ਼ਿਸ਼ ਕਰ ਦਿੰਦੇ ਹੀ ਭਾਈ ਮੇਰੇ ਸਤਿਗੁਰ ਨੇ ਜਦੋਂ ਮੇਰੇ ਸੀਸ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਆ ਤੇ ਮੇਰੇ ਹਿਰਦੇ ਵਿੱਚ ਕੀ ਗੋਤੀ ਰਤਨ ਰੂਪੀ ਨਾਮ ਆ ਕੇ ਵਸ ਗਿਆ ਜਿਸ ਸਦਕਾ ਜਦੋਂ ਗੁਰੂ ਨੇ ਮੈਨੂੰ ਇਹ ਨਾਮ ਦੀ ਦਾਤ ਬਖਸ਼ੀ ਮੇਰੇ ਜਨਮਾਂ ਜਨਮਾਂ ਅੰਤਰਾਂ ਦੇ ਦੁੱਖ ਤੇ ਪਾਪ ਉਤਰ ਗਏ ਤੇ ਮੇਰੇ ਸਿਰ ਤੇ ਜਿਹੜਾ ਕਰਜ਼ਾ ਚੜਿਆ ਹੋਇਆ ਸੀ ਗੁਰੂ ਦਾ ਕਰਜ਼ਾ ਚੜਿਆ ਸੀ ਦੇਵ ਰਣ ਕਰਜ਼ਾ ਚੜਿਆ ਸੀ ਪਿਤਰ ਰਣ ਦਾ ਸਤਗੁਰ ਕਹਿੰਦੇ ਸਾਰੇ ਕਰਜ਼ਿਆਂ ਤੋਂ ਮੈਂ ਮੁਕਤ ਹੋ ਗਿਆ ਜਦੋਂ ਗੁਰੂ ਨੇ ਮੈਨੂੰ ਨਾਮ ਬਖਸ਼ਿਆ ਕਿਉਂਕਿ ਇਸ ਨਾਮ ਵਰਗਾ ਦੂਜਾ ਕੋਈ ਕੀਮਤੀ ਪਦਾਰਥ ਨਹੀਂ ਇਸ ਕਰਕੇ ਸਤਗੁਰ ਕਹਿੰਦੇ ਪਿਆਰਿਆ ਜਿਨ੍ਹਾਂ ਦੇ ਬੱਲੇ ਇਹ ਨਾਮ ਦਾ ਧਨ ਵਸ ਜਾਂਦਾ ਏ ਉਹਨਾਂ ਦੀ ਅਵਸਥਾ ਬਣ ਜਾਂਦੀ ਏ ਧਨਵੰਤ ਨਾਮ ਕੇ ਵਣ ਜਾ ਰਿਆਂ ਵਾਦੀ ਸਤਿਗੁਰ ਕਿਰਪਾ ਕਰਨ ਇਹ ਧੰਨ ਅਸੀਂ ਵੀ ਖਟੀਏ ਤਾਂ ਕਿ ਜੀਵਨ ਸਫਲ ਬਣੇ ਸਤਿਗੁਰ ਸਭਨਾ ਨੂੰ ਨਾਮ ਸੇਵਾ ਸਿਮਰਨ ਬਖਸ਼ਣ ਸਭਨਾ ਦਾ ਆਵਿਆ ਗਾਵਿਆ ਸੇਵਾ ਆਪਣੇ ਦਰ ਤੇ ਪ੍ਰਵਾਨ ਕਰ ਲੈਣ ਜੀ ਹੋਈਆਂ ਭੁੱਲਾਂ ਦੇ ਖਿਮਾ ਵਾਹੇ ਗੁਰਜੀਕਾ ਖਾਲਸਾ ਵਾਹੇ ਗੁਰਜੀ ਕੀ ਫਤ